ਕਿੰਨਾ ਵੀ ਵੱਡਾ ਕਰਜ ਹੋਵੇ ਇੱਕੀ ਦਿਨਾਂ 'ਚ ਉਤਰ ਜਾਵੇਗਾ ਇਸ ਇੱਕ ਉਪਾਅ ਨਾਲ। ਤੁਸੀਂ ਵੀ ਮਿਹਨਤ ਕਰਦੇ ਕਰਦੇ ਥੱਕ ਗਏ ਹੋ, ਪਰ ਕਾਮਯਾਬੀ ਤੁਹਾਨੂੰ ਨਹੀਂ ਮਿਲ ਰਹੀ। ਤੁਹਾਡੇ ਘਰ ਵਿੱਚ ਪੈਸਿਆਂ ਦੀ ਦਿੱਕਤ ਰਹਿੰਦੀ ਹੈ, ਘਰ 'ਚ ਪਰੇਸ਼ਾਨੀਆਂ ਬਣੀਆਂ ਰਹਿੰਦੀਆਂ ਹਨ। ਕਿੰਨੀ ਵੀ ਮਿਹਨਤ ਕਰ ਲਓ, ਪਰ ਪੈਸਾ ਹੱਥ ਵਿੱਚ ਆਉਂਦਾ ਹੀ ਨਹੀਂ, ਤਾਂ ਤੁਹਾਡੇ ਮੇਨ ਦਰਵਾਜ਼ੇ ਦੀ ਸਥਿਤੀ ਤੁਹਾਡੀ ਕਿਸਮਤ ਚਮਕਾ ਸਕਦੀ ਹੈ। ਬਸ ਤੁਹਾਨੂੰ ਕੁਝ ਛੋਟੇ-ਛੋਟੇ ਆਸਾਨ ਜਿਹੇ ਉਪਾਅ ਕਰਨੇ ਹੋਣਗੇ, ਕਿਉਂਕਿ ਇਹਨਾਂ ਸੌਖੇ ਤਰੀਕਿਆਂ ਨੂੰ ਅਜ਼ਮਾ ਕੇ ਲੱਖਾਂ ਲੋਕ ਅਮੀਰ ਬਣ ਚੁੱਕੇ ਹਨ। ਇਹਨਾਂ ਤੋਂ ਸਭ ਤੋਂ ਚੰਗਾ ਉਪਾਅ ਹੈ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਛਿੜਕਣ ਦਾ। ਨਾਲ ਹੀ ਅਸੀਂ ਤੁਹਾਨੂੰ ਕੁਝ ਇਹੋ ਜਿਹੇ ਆਸਾਨ ਤਰੀਕੇ ਵੀ ਦੱਸਾਂਗੇ ਜਿਨ੍ਹਾਂ ਨੂੰ ਕਰਨ ਨਾਲ ਤੁਸੀਂ ਅਮੀਰ ਤੇ ਧਨਵਾਨ ਬਣ ਸਕਦੇ ਹੋ। ਇਹ ਉਪਾਅ ਕਰਨ ਨਾਲ ਇੱਕੀ ਦਿਨਾਂ 'ਚ ਹੀ ਤੁਹਾਡੀ ਆਰਥਿਕ ਸਥਿਤੀ ਵਿੱਚ ਤੋਂ ਬਹੁਤ ਵੱਡਾ ਬਦਲਾਅ ਆ ਜਾਵੇਗਾ, ਜੋ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੋਵੇਗਾ। ਘਰ ਦੇ ਮੇਨ ਦਰਵਾਜ਼ੇ ਨੂੰ ਘਰ ਦੇ ਦੂਜੇ ਦਰਵਾਜ਼ਿਆਂ ਤੋਂ ਹਮੇਸ਼ਾ ਵੱਡਾ ਰੱਖਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਨਹੀਂ ਆ ਸਕਦੀ। ਨਾਲ ਹੀ ਦਰਵਾਜ਼ਾ ਕਲੌਕਵਾਈਜ਼ ਭਾਵ ਘੜੀ ਦੀ ਦਿਸ਼ਾ ਵਿੱਚ ਖੁੱਲ੍ਹਣਾ ਚਾਹੀਦਾ ਹੈ। ਇਹ ਘਰ ਦੀ ਖੁਸ਼ਹਾਲੀ ਦੇ ਲਈ ਸ਼ੁਭ ਹੁੰਦਾ ਹੈ। ਧਿਆਨ ਰੱਖੋ, ਜੇਕਰ ਮੇਨ ਦਰਵਾਜ਼ਾ ਕਾਫੀ ਉੱਚਾ ਹੈ ਤਾਂ ਤੁਹਾਨੂੰ ਪੌੜੀਆਂ ਬਣਾਉਣੀਆਂ ਚਾਹੀਦੀਆਂ ਹਨ, ਤਾਂ ਪੌੜੀਆਂ ਦੀ ਸੰਖਿਆ ਕਲੀ 'ਚ ਹੋਣੀ ਚਾਹੀਦੀ ਹੈ। ਦੋਸਤੋ, ਹੁਣ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਦੇਖਣਾ, ਕਿਉਂਕਿ ਹੁਣ ਅਸੀਂ ਤੁਹਾਨੂੰ ਇਹੋ ਜਿਹੇ ਕੁਝ ਤਰੀਕੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਜੇਕਰ ਤੁਸੀਂ ਆਸਥਾ ਤੇ ਪੂਰੇ ਵਿਸ਼ਵਾਸ ਨਾਲ ਅਪਣਾਓਗੇ ਤਾਂ ਉਹ ਚੰਗੇ ਨਤੀਜੇ ਦੇਣਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਲਕਸ਼ਮੀ ਮਾਤਾ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਵਾਸਤੂ ਅਨੁਸਾਰ ਹਰ ਰੋਜ਼ ਘਰ ਦੀ ਔਰਤ ਨੂੰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਘਰ ਵਿੱਚ ਝਾੜੂ ਲਗਾਉਣੀ ਚਾਹੀਦੀ ਹੈ, ਖਾਸ ਕਰ ਮੇਨ ਦਰਵਾਜ਼ੇ ਤੇ। ਇਸ ਤੋਂ ਪਹਿਲਾਂ ਬਾਅਦ ਦਰਵਾਜ਼ੇ ਦੇ ਦੋਨੋਂ ਪਾਸੇ ਥੋੜ੍ਹਾ ਥੋੜ੍ਹਾ ਸਾਫ਼ ਪਾਣੀ ਛਿੜਕਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਹਨ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ ਤੇ ਹਰ ਤਰ੍ਹਾਂ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ। ਜਿਸ ਘਰ 'ਚ ਹਮੇਸ਼ਾ ਹਨੇਰਾ ਰਹਿੰਦਾ ਹੈ, ਬਾਹਰੋਂ ਰੋਸ਼ਨੀ ਅੰਦਰ ਨਹੀਂ ਆਉਂਦੀ, ਉੱਥੇ ਕਈ ਤਰ੍ਹਾਂ ਦੇ ਵਾਸਤੂ ਦੋਸ਼ ਪੈਦਾ ਹੋ ਜਾਂਦੇ ਹਨ। ਜੇਕਰ ਤਾਂਬੇ ਦੀ ਗੜਵੀ ਵਿੱਚ ਸਾਫ਼ ਪਾਣੀ ਲੈ ਕੇ ਘਰ ਵਿੱਚ ਛਿੜਕਿਆ ਜਾਵੇ ਤਾਂ ਘਰ ਵਿੱਚ ਧਨ 'ਚ ਵਾਧਾ ਹੁੰਦਾ ਹੈ। ਇਸ ਨਾਲ ਮਾਂ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ ਤੇ ਘਰ ਦੇ ਲੋਕ ਵੀ ਸਿਹਤਮੰਦ ਰਹਿੰਦੇ ਹਨ। ਤਾਂਬੇ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਤੇ ਵਿਗਿਆਨਿਕ ਰੂਪ ਤੋਂ ਵੀ ਇਸ ਦਾ ਕਾਫੀ ਮਹੱਤਵ ਹੈ। ਡਾਕਟਰ ਰਾਤ ਭਰ ਤਾਂਬੇ ਦੇ ਭਾਂਡੇ ਵਿੱਚ ਪਾਣੀ ਰੱਖ ਕੇ ਸਵੇਰੇ ਉਸ ਦਾ ਪਾਣੀ ਪੀਣ ਦੀ ਸਲਾਹ ਦਿੰਦੇ ਹਨ। ਇਸ ਨਾਲ ਸਿਹਤ ਤੇ ਸਕਾਰਾਤਮਕ ਪ੍ਰਭਾਵ ਪੈਂਦਾ ਹੈ। ਜੇਕਰ ਅਸੀਂ ਤਾਂਬੇ ਦੀ ਗੜਵੀ ਨਾਲ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਕਰਦੇ ਹਾਂ ਤਾਂ ਘਰ ਦੇ ਬਾਹਰ ਮੌਜੂਦ ਕੀਟਾਣੂ ਵੀ ਨਸ਼ਟ ਹੋ ਜਾਂਦੇ ਹਨ। ਇਸ ਦੇ ਨਾਲ ਘਰ ਦੇ ਨੇੜੇ ਤੇੜੇ ਦਾ ਵਾਤਾਵਰਨ ਵੀ ਸਾਫ਼ ਹੁੰਦਾ ਹੈ ਤੇ ਇਸ ਉਪਾਅ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਜੇਕਰ ਛਿੜਕਾਅ ਕਰਨ ਵਾਲੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਦਿੱਤੀ ਜਾਵੇ ਤਾਂ ਇਸ ਦਾ ਲਾਭ ਕਈ ਗੁਣਾ ਵੱਧ ਜਾਂਦਾ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਆਰਥਿਕ ਸਥਿਤੀ ਬਿਹਤਰ ਹੋਵੇ ਤਾਂ ਮੇਨ ਦਰਵਾਜ਼ੇ ਨੂੰ ਰੋਜ਼ ਸਵੇਰੇ ਪਾਣੀ 'ਚ ਹਲਦੀ ਮਿਲਾ ਕੇ ਧੋਣਾ ਚਾਹੀਦਾ ਹੈ। ਇਹ ਉਪਾਅ ਘਰ ਦੀ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਲਈ ਬਹੁਤ ਹੀ ਲਾਭਦਾਇਕ ਹੈ। ਨੰਬਰ ਦੋ, ਜੋਤਿਸ਼ ਕਹਿੰਦਾ ਹੈ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਪੂਜਾ ਦੇ ਸਮੇਂ ਘਰ 'ਚ ਧੂਪ ਜਾਂ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਇਸ ਤੋਂ ਬਾਅਦ ਘਰ ਦੇ ਮੇਨ ਦਰਵਾਜ਼ੇ ਤੇ ਹਲਦੀ ਦੇ ਪਾਣੀ 'ਚ ਇੱਕ ਰੁਪਏ ਦਾ ਸਿੱਕਾ ਪਾ ਕੇ ਉਸ ਪਾਣੀ ਦਾ ਛਿੜਕਾਅ ਕਰੋ। ਫਿਰ ਸਿੱਕੇ ਨੂੰ ਕੱਢ ਕੇ ਆਪਣੇ ਘਰ ਦੇ ਪੂਜਾ ਸਥਾਨ ਤੇ ਰੱਖ ਦਿਓ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਘਰ ਦਾ ਮੇਨ ਦਰਵਾਜ਼ਾ ਗ੍ਰਹਿਾਂ ਦਾ ਕੇਂਦਰ ਹੁੰਦਾ ਹੈ, ਇਸ ਲਈ ਮੰਨਿਆ ਜਾਂਦਾ ਹੈ ਕਿ ਹਲਦੀ ਦੇ ਪਾਣੀ ਨੂੰ ਮੇਨ ਦਰਵਾਜ਼ੇ ਤੇ ਛਿੜਕਣ ਨਾਲ ਘਰ ਦਾ ਵਾਸਤੂ ਤੇ ਗ੍ਰਹਿ ਦੋਸ਼ ਦੂਰ ਹੁੰਦਾ ਹੈ। ਘਰ ਦੇ ਮੇਨ ਦਰਵਾਜ਼ੇ ਦੇ ਬਾਹਰ ਪਾਣੀ ਦਾ ਛਿੜਕਾਅ ਕਰਦੇ ਸਮੇਂ ਹਫ਼ਤੇ 'ਚ ਘੱਟੋ ਘੱਟ ਇੱਕ ਦਿਨ ਨਮਕ ਮਿਲਿਆ ਹੋਇਆ ਪਾਣੀ ਵੀ ਜ਼ਰੂਰ ਛਿੜਕਣਾ ਚਾਹੀਦਾ ਹੈ। ਦਰਅਸਲ ਨਮਕ ਨਕਾਰਾਤਮਕਤਾ ਤੇ ਗਰੀਬੀ ਨੂੰ ਦੂਰ ਕਰਦਾ ਹੈ। ਧਾਰਮਿਕ ਪਹਿਲੂ ਦੇ ਨਾਲ ਇਸ ਦੇ ਵਿਗਿਆਨਿਕ ਪਹਿਲੂ ਵੀ ਹਨ। ਹਫ਼ਤੇ 'ਚ ਇੱਕ ਵਾਰ ਨਮਕ ਮਿਲੇ ਪਾਣੀ ਦਾ ਛਿੜਕਾਅ ਕਰਨ ਨਾਲ ਘਰ ਦੇ ਸਾਹਮਣੇ ਜਾਂ ਨੇੜੇ ਤੇੜੇ ਪੈਦਾ ਹੋ ਰਹੇ ਪਰਜੀਵੀ ਖਤਮ ਹੋ ਜਾਂਦੇ ਹਨ। ਪੁਰਾਣੇ ਸਮੇਂ ਵਿੱਚ ਘਰ ਦੇ ਵਿਹੜੇ ਨੂੰ ਪੂਰੀ ਤਰ੍ਹਾਂ ਧੋਣ ਦਾ ਪ੍ਰਚਲਨ ਸੀ, ਪਰ ਅੱਜ ਕੱਲ੍ਹ ਲੋਕ ਸ਼ਹਿਰਾਂ 'ਚ ਫਲੈਟਾਂ 'ਚ ਰਹਿੰਦੇ ਹਨ, ਜਿੱਥੇ ਵਿਹੜਾ ਨਹੀਂ ਹੁੰਦਾ, ਪਰ ਫਿਰ ਵੀ ਘਰ ਦੇ ਮੇਨ ਦਰਵਾਜ਼ੇ ਦੇ ਸਾਹਮਣੇ ਨਮਕ ਮਿਲਿਆ ਪਾਣੀ ਦਾ ਪੋਚਾ ਲਗਾਉਣ ਨਾਲ ਰੋਗ ਦੋਸ਼ ਤੋਂ ਤੇ ਨਕਾਰਾਤਮਕ ਊਰਜਾ ਘਰ ਦੇ ਅੰਦਰ ਨਹੀਂ ਆਉਂਦੀ। ਨੰਬਰ ਤਿੰਨ, ਕਲਸ਼ ਦੇ ਪਾਣੀ ਨਾਲ ਸੰਬੰਧਿਤ ਇਹ ਇੱਕ ਬਹੁਤ ਹੀ ਕਾਰਗਰ ਤੇ ਚਮਤਕਾਰੀ ਉਪਾਅ ਹੈ। ਖਾਸ ਕਰ ਵਾਸਤੂ ਦੋਸ਼ 'ਚ ਕਲਸ਼ ਦਾ ਸੰਬੰਧ ਐਸ਼ਵਰਿਆ ਨਾਲ ਹੁੰਦਾ ਹੈ। ਇਹ ਸ਼ੁੱਕਰ ਤੇ ਚੰਦਰਮਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਲਸ਼ ਦੀ ਸਥਾਪਨਾ ਦੀ ਦੋ ਥਾਵਾਂ ਤੇ ਕੀਤੀ ਜਾਂਦੀ ਹੈ, ਪਹਿਲਾ ਮੇਨ ਦਰਵਾਜ਼ੇ ਤੇ ਤੇ ਦੂਜਾ ਪੂਜਾ ਕਰਨ ਵਾਲੀ ਜਗ੍ਹਾ ਤੇ। ਮੇਨ ਦਰਵਾਜ਼ੇ ਤੇ ਰੱਖਿਆ ਜਾਣ ਵਾਲਾ ਕਲਸ਼ ਚੌੜੇ ਤੇ ਖੁੱਲੇ ਮੂੰਹ ਵਾਲਾ ਹੋਣਾ ਚਾਹੀਦਾ ਹੈ ਤੇ ਇਸ ਵਿੱਚ ਪਾਣੀ ਭਰ ਕੇ ਰੱਖਣਾ ਚਾਹੀਦਾ ਹੈ। ਧਿਆਨ ਰੱਖੋ, ਇਸ ਕਲਸ਼ ਦੇ ਪਾਣੀ ਨੂੰ ਦੇਖਣ ਤੋਂ ਬਚਣ ਲਈ ਇਸ ਦੇ ਉੱਪਰ ਫੁੱਲਾਂ ਦੀਆਂ ਪੰਖੜੀਆਂ ਪਾ ਦਿਓ। ਮੇਨ ਦਰਵਾਜ਼ੇ ਤੇ ਪਾਣੀ ਨਾਲ ਭਰਿਆ ਕਲਸ਼ ਰੱਖਣ ਨਾਲ ਘਰ ਵਿੱਚ ਆਰਥਿਕ ਖੁਸ਼ਹਾਲੀ ਆਉਂਦੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਨਕਾਰਾਤਮਕ ਊਰਜਾ ਘਰ ਵਿੱਚ ਨਹੀਂ ਆਉਂਦੀ। ਇਸ ਨਾਲ ਘਰ ਵਿੱਚ ਸਕਾਰਾਤਮਕਤਾ ਤੇ ਖੁਸ਼ਹਾਲੀ ਬਣੀ ਰਹਿੰਦੀ ਹੈ।
ਨੰਬਰ ਚਾਰ, ਇਸ ਤੋਂ ਇਲਾਵਾ ਮੇਨ ਦਰਵਾਜ਼ੇ ਲਈ ਇੱਕ ਹੋਰ ਚਮਤਕਾਰਿਕ ਉਪਾਅ ਹੈ, ਜਿਸ ਦੇ ਲਈ ਘੋੜੇ ਦੇ ਪੈਰ 'ਚ ਲੱਗੀ ਨਾਲ ਦੀ ਜ਼ਰੂਰਤ ਹੋਵੇਗੀ। ਧਿਆਨ ਰੱਖੋ ਕਿ ਇਹ ਨਾਲ ਘੋੜੇ ਦੇ ਪੈਰ 'ਚ ਇਸਤੇਮਾਲ ਹੋ ਚੁੱਕੀ ਹੋਵੇ ਤੇ ਪੁਰਾਣੀ ਹੋਵੇ। ਜੇਕਰ ਤੁਸੀਂ ਦੁਕਾਨ ਤੋਂ ਨਵੀਂ ਨਾਲ ਖਰੀਦ ਕੇ ਲਿਆਉਂਦੇ ਹੋ ਤਾਂ ਇਸ ਦਾ ਕੋਈ ਪ੍ਰਭਾਵ ਨਹੀਂ ਪਵੇਗਾ। ਸ਼ੁੱਕਰਵਾਰ ਨੂੰ ਘੋੜੇ ਦੀ ਨਾਲ ਖਰੀਦ ਕੇ ਘਰ ਲਿਆ ਕੇ ਉਸ ਨੂੰ ਪੂਰੀ ਰਾਤ ਸਰੋਂ ਦੇ ਤੇਲ ਵਿੱਚ ਡੁਬੋ ਕੇ ਰੱਖੋ। ਅਗਲੇ ਦਿਨ ਸ਼ਨੀਵਾਰ ਨੂੰ ਜਲਦੀ ਉੱਠ ਕੇ ਪੂਜਾ ਪਾਠ ਕਰਨ ਤੋਂ ਬਾਅਦ ਨਾਲ ਨੂੰ ਤੇਲ ਵਿੱਚੋਂ ਕੱਢ ਕੇ ਘਰ ਦੇ ਮੇਨ ਦਰਵਾਜ਼ੇ ਤੇ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਘਰ ਦੇ ਸਾਰੇ ਲੋਕਾਂ ਦਾ ਸ਼ਨੀ ਠੀਕ ਰਹੇਗਾ, ਨਾਲ ਹੀ ਘਰ ਦਾ ਆਰਥਿਕ ਸੰਕਟ ਤੇ ਕਲੇਸ਼ ਵੀ ਦੂਰ ਹੋ ਜਾਵੇਗਾ। ਨੰਬਰ ਪੰਜ, ਘਰ ਦੇ ਮੇਨ ਦਰਵਾਜ਼ੇ ਤੇ ਲਕਸ਼ਮੀ ਜੀ ਦੇ ਪੈਰ ਵੀ ਬਣਾਏ ਜਾ ਸਕਦੇ ਹਨ ਜਾਂ ਫਿਰ ਬਣੇ ਬਣਾਏ ਪੈਰ ਵੀ ਲਗਾਏ ਜਾ ਸਕਦੇ ਹਨ। ਪਰ ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਜੋ ਪੈਰ ਬਣਾਉਂਗੇ ਉਹਨਾਂ ਨੂੰ ਅੰਦਰ ਵੱਲ ਹੀ ਬਣਾਓ। ਦੇਖਣ ਵਿੱਚ ਇਸ ਤਰ੍ਹਾਂ ਲੱਗੇ ਕਿ ਮਾਤਾ ਲਕਸ਼ਮੀ ਖੁਦ ਤੁਹਾਡੇ ਘਰ ਵਿੱਚ ਪਧਾਰ ਰਹੀ ਹੈ। ਇਸ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ ਤੇ ਸਾਰੀ ਦੇਵੀ ਦੇਵਤਾਵਾਂ ਦੀ ਚੰਗੀ ਦ੍ਰਿਸ਼ਟੀ ਸਾਡੇ ਘਰ ਤੇ ਹਮੇਸ਼ਾ ਬਣੀ ਰਹਿੰਦੀ ਹੈ। ਜੋਤਿਸ਼ ਅਨੁਸਾਰ ਇਸ ਨਾਲ ਅਸ਼ੁਭ ਗ੍ਰਹਿਾਂ ਦਾ ਪ੍ਰਭਾਵ ਵੀ ਘੱਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਡੇ ਘਰ ਕਿਸੇ ਦੀ ਵੀ ਬੁਰੀ ਨਜ਼ਰ ਨਹੀਂ ਲੱਗਦੀ। ਘਰ ਦੇ ਮੁੱਖ ਦਵਾਰ ਤੇ ਅਸ਼ੋਕ ਦੇ ਪੱਤਿਆਂ ਦੀ ਮਾਲਾ ਬਣਾ ਕੇ ਲਗਾਉਣਾ ਵੀ ਬਹੁਤ ਲਾਭਕਾਰੀ ਹੁੰਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਇਸ ਨਾਲ ਗਰੀਬੀ ਦੂਰ ਹੁੰਦੀ ਹੈ। ਜਦ ਇਹ ਪੱਤੇ ਸੁੱਕ ਜਾਣ ਤਾਂ ਮਾਲਾ ਬਦਲ ਲੈਣੀ ਚਾਹੀਦੀ ਹੈ। ਘਰ ਦੇ ਮੇਨ ਦਰਵਾਜ਼ੇ ਤੇ ਸਵਾਸਤਿਕ ਦਾ ਨਿਸ਼ਾਨ ਵੀ ਸ਼ੁਭ ਤੇ ਫਲਦਾਈ ਮੰਨਿਆ ਗਿਆ ਹੈ। ਵਾਸਤੂ ਸ਼ਾਸਤਰ ਅਨੁਸਾਰ ਸਵਾਸਤਿਕ ਲਗਾਉਣ ਨਾਲ ਸੁਭਾਗ ਤੇ ਖੁਸ਼ਹਾਲੀ ਵਿੱਚ ਵਾਧਾ ਹੁੰਦਾ ਹੈ। ਘਰ, ਦੁਕਾਨ ਜਾਂ ਦਫ਼ਤਰ ਦੇ ਮੇਨ ਦਰਵਾਜ਼ੇ ਤੇ ਸ਼ੁਭ ਲਾਭ ਲਿਖਣ ਨਾਲ ਰੋਗ, ਸ਼ੋਕ ਤੇ ਨਕਾਰਾਤਮਕ ਊਰਜਾ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰਦੀ। ਇਹਨਾਂ ਵਿੱਚੋਂ ਕਿਸੇ ਵੀ ਉਪਾਅ ਨੂੰ ਜੇਕਰ ਤੁਸੀਂ ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਕਰਦੇ ਹੋ ਤਾਂ ਹਕੀਕਤ 'ਚ ਸਾਰੀਆਂ ਪਰੇਸ਼ਾਨੀਆਂ, ਕਲੇਸ਼ ਤੇ ਗਰੀਬੀ ਦੂਰ ਹੋ ਜਾਵੇਗੀ ਤੇ ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ਹਾਲੀ ਤੇ ਸ਼ਾਂਤੀ ਬਣੀ ਰਹੇਗੀ। ਸਾਰੇ ਮੈਂਬਰਾਂ ਨੂੰ ਸਫਲਤਾ ਹਾਸਲ ਹੋਵੇਗੀ ਤੇ ਘਰ ਦੀ ਤਿਜੋਰੀ ਧਨ ਨਾਲ ਭਰੀ ਰਹੇਗੀ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪੈਸਿਆਂ ਨਾਲ ਜੁੜੀ ਕੋਈ ਦਿੱਕਤ ਨਹੀਂ ਆਵੇਗੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਦੋਸਤੋ, ਇਹ ਤਮਾਮ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।